ਸਾਡੇ ਮਹਾਨ ਸਾਹਿਤ ਗੁਰਬਾਣੀ ਦੇ ਵਿੱਚੋਂ ਅਸੀਂ ਅਗਲਾ ਕਨਸੈਪਟ ਅੱਜ ਲਿਆ, ਕਿਰਤ। ਕਿਰਤ ਦਾ ਕਨਸੈਪਟ ਬਹੁਤ ਵੱਡਾ ਹੈ, ਇਹ ਹਰ ਸਾਹਿਤ ਵਿੱਚ ਇਹਦੀ ਗੱਲ ਹੈ। ਔਰ ਮੈਨੂੰ ਲੱਗਦਾ ਹੈ ਕਿ ਜੇ ਮਨੁੱਖ ਨੇ ਤਰੱਕੀ ਕੀਤੀ ਆ, ਉਹ ਲੇਬਰ ਦੇ ਅਧੀਨ ਕੀਤੀ ਹੈ, ਕਿਰਤ ਨਾਲ ਕੀਤੀ ਹੈ। ਜੰਗਲਾਂ ਤੋਂ ਇੱਕ ਸੱਭਿਆ ਵਾਲਾ, ਇੱਕ ਸੱਭਿਅਕ ਮਨੁੱਖ ਜੇ ਅਸੀਂ ਬਣੇ ਹਾਂ, ਤਾਂ ਉਹ ਕਿਰਤ ਦੇ ਆਸਰੇ ਬਣੇ ਹਾਂ। ਬਾਕੀ ਜਾਨਵਰਾਂ ਤੋਂ ਜੇ ਇੱਕ ਅਲੱਗ-ਅਲੱਗ ਤਰੀਕਿਆਂ ਨਾਲ ਅਸੀਂ ਮਨੁੱਖ ਦੀ ਹੋਂਦ ਵਿੱਚ ਆਏ ਹਾਂ, ਤਾਂ ਉਹ ਕਿਰਤ ਦੇ ਅਧੀਨ ਹੀ ਆਏ ਹਾਂ। ਔਰ ਇਸ ਕਿਰਤ ਦੀ ਗੱਲ ਗੁਰੂ ਸਾਹਿਬ ਨੇ ਵੀ ਬਾਣੀ 'ਚ ਆਪਣੀ ਇਸ ਰਚਨਾ ਵਿੱਚ ਕੀਤੀ ਆ। ਜਿਵੇਂ ਬਹੁਤ ਸਾਰੀਆਂ ਲਾਈਨਾਂ ਨੇ, ਬਹੁਤ ਪਿਆਰੀ ਲਾਈਨ ਹੈ, ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੈ ਸੇ। ਇੱਕ ਬਹੁਤ ਪਿਆਰੀ ਹੋਰ ਲਾਈਨ ਉਹਨਾਂ ਨੇ ਵਰਤੀ ਹੈ, ਭਗਤਾਂ ਦੀ ਲਾਈਨ ਹੈ, ਨਾਮਾ ਕਹੈ ਤਿਲੋਚਨਾ ਮੁਖ ਤੇ RAM ਸੰਭਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਕਿ ਹੱਥ ਤੇ ਪੈਰ ਜਿਹੜੇ ਆ ਉਹ ਕੰਮ ਲਈ, ਕਿਰਤ ਲਈ ਬਣਿਆ, ਮਨੁੱਖ ਕਿਰਤ ਲਈ ਬਣਿਆ। ਗੁਰਬਾਣੀ ਸਾਹਿਤ ਦੇ ਵਿੱਚ, ਗੁਰਬਾਣੀ ਮਹਾਨ ਰਚਨਾ ਦੇ ਵਿੱਚ ਕਿਰਤ ਦੀ ਤੇ ਕਿਰਤੀਆਂ ਦੀ ਬਹੁਤ ਹੀ ਕਦਰ ਕੀਤੀ ਗਈ ਹੈ। ਔਰ ਜੇ ਅਸੀਂ ਬਾਬੇ ਨਾਨਕ ਜੀ ਦਾ ਜੀਵਨ ਵੀ ਉਹਨਾਂ ਦਾ ਵੇਖਦੇ ਹਾਂ, ਤਾਂ ਉਹਦੇ 'ਚ ਵੀ ਸਾਨੂੰ ਕੰਮ ਹੀ ਕੰਮ ਲੱਭਦੇ ਆ। ਜਿਵੇਂ ਕਿ ਸਭ ਤੋਂ ਪਹਿਲਾ ਕੰਮ ਬੱਚੇ ਦਾ ਹੁੰਦਾ ਪੜ੍ਹਾਈ ਕਰਨਾ। ਗੁਰੂ ਸਾਹਿਬ ਨੇ ਪੜ੍ਹਾਈ ਕੀਤੀ ਪਾਂਧੇ ਕੋਲ ਜਾ ਕੇ, ਮੌਲਵੀ ਕੋਲ ਜਾ ਕੇ। ਉਹਨਾਂ ਦੀ ਗੁਰਬਾਣੀ 'ਚੋਂ ਪਤਾ ਲੱਗਦਾ ਹੈ, ਰਚਨਾ 'ਚੋਂ ਪਤਾ ਲੱਗਦਾ ਹੈ, ਉਹਨਾਂ ਨੇ ਭਾਸ਼ਾਵਾਂ ਸਿੱਖੀਆਂ। ਜਿਹੜੇ ਦੇਸ਼ 'ਚ ਗਏ, ਜਿਹੜੇ ਮੁਲਕ 'ਚ ਗਏ, ਉਹਨਾਂ ਮੁਲਕ ਦੀਆਂ, ਉਹਨਾਂ ਲੋਕਾਂ ਦੀ ਭਾਸ਼ਾ ਵੀ ਸਿੱਖੀ ਔਰ ਉਹਨਾਂ ਨਾਲ ਗੱਲਬਾਤ ਕੀਤੀ ਔਰ ਉਹਨਾਂ ਭਾਸ਼ਾਵਾਂ ਵਿੱਚ ਗੁਰਬਾਣੀ ਦੀ ਰਚਨਾ ਵੀ ਕੀਤੀ। ਇਸ ਤੋਂ ਬਿਨਾਂ ਉਹਨਾਂ ਨੇ ਪੜ੍ਹਾਈ ਕਰਨ ਤੋਂ ਬਿਨਾਂ ਫਿਰ ਮੱਝਾਂ ਚਾਰਨ ਵਾਲਾ ਤੇ ਵਪਾਰ ਵਾਲਾ ਜਿਹੜਾ ਕੰਮ ਸੀਗਾ ਉਹ ਕੀਤਾ। ਫਿਰ ਇੱਕ ਨੌਕਰੀ ਵਾਲਾ ਕੰਮ, ਮੋਦੀ ਖਾਨੇ ਨੌਕਰੀ ਸੁਲਤਾਨਪੁਰ ਲੋਧੀ, ਉਹ ਕੀਤੀ। ਇਸ ਤੋਂ ਬਿਨਾਂ ਅਸੀਂ ਕਰਤਾਰਪੁਰ ਜਦੋਂ ਪੜ੍ਹਦੇ ਹਾਂ, ਅਖੀਰਲਾ ਸਮਾਂ ਉਹਨਾਂ ਨੇ ਖੇਤੀ ਕੀਤੀ। ਚਾਰ ਉਦਾਸੀਆਂ ਦੇ ਦੌਰਾਨ ਲੋਕਾਂ ਨਾਲ ਕਿਰਤ ਦੀ ਗੱਲ ਕੀਤੀ। ਜਿਹੜੇ ਲੋਕ ਵਹਿਮਾਂ ਭਰਮਾਂ ਦੇ ਅਧੀਨ ਵੜੇ ਹੋਏ ਸੀ, ਕਿਰਤ ਨੂੰ ਛੱਡ ਕੇ ਵਿਹਲੇ ਬੈਠੇ ਸੀ, ਉਹਨਾਂ ਨਾਲ ਕਿਰਤ ਦੀ ਗੱਲ ਕੀਤੀ ਔਰ ਆਪਣੀ ਰਚਨਾ ਵਿੱਚ, ਆਪਣੀ ਗੁਰਬਾਣੀ 'ਚ ਕਿਹਾ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਕਿ ਕੰਮਾਂ ਕਰਕੇ ਅਸੀਂ ਕੁਦਰਤ ਦੇ ਬਹੁਤ ਨੇੜੇ ਹੋ ਜਾਂਦੇ ਹਾਂ, ਆਪਣੇ ਕੰਮ ਕਰਕੇ ਹੀ ਅਸੀਂ ਦੂਰ ਹੋ ਜਾਂਦੇ ਹਾਂ। ਇਨਸਾਨ ਹੈ ਵੀ ਅਸਲ 'ਚ ਇੱਦਾਂ ਹੀ, ਅਸੀਂ ਜੇ ਇੱਕ ਦੂਸਰੇ ਦੇ ਨੇੜੇ ਹੁੰਦੇ ਹਾਂ ਤਾਂ ਵੀ ਆਪਣੇ ਕਿਰਤ ਕਰਕੇ ਹੁੰਦੇ ਹਾਂ, ਆਪਣੇ ਕੰਮਾਂ ਕਰਕੇ ਹੁੰਦੇ ਹਾਂ, ਆਪਣੀ ਲੇਬਰ ਕਰਕੇ ਹੁੰਦੇ ਹਾਂ, ਤੇ ਦੂਰ ਵੀ ਇਸ ਤਰ੍ਹਾਂ ਹੀ ਹੁੰਦੇ ਹਾਂ। ਹੋਰ ਲਾਈਨਾਂ ਨੇ, ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮਿਲੋ ਰਾਮ, ਗੁਰੂ ਅਰਜਨ ਸਾਹਿਬ ਦੀ ਰਚਨਾ, ਕਿ ਅਸੀਂ ਕੰਮ ਕਰਕੇ ਹੀ ਕਈ ਕਈ ਵਾਰ ਕੁਦਰਤ ਨਾਲੋਂ ਕਹਿ ਲਓ, ਰੱਬ ਨਾਲੋਂ ਦੂਰ ਹੋ ਜਾਂਦੇ ਹਾਂ।
ਚੰਗੇ ਗੁਣਾਂ ਤੋਂ ਦੂਰ ਹੋ ਜਾਂਦੇ ਹਾਂ। ਕਿਰਤ ਕਰਕੇ ਹੀ ਅਸੀਂ ਇਸ ਦੇ ਨਜ਼ਦੀਕ ਹੁੰਦੇ ਹਾਂ। ਇਸ ਤਰ੍ਹਾਂ ਬਾਬੇ ਨਾਨਕ ਦੀ ਬਹੁਤ ਪਿਆਰੀ ਲਾਈਨ ਹੈ ਕਿ ਉਹਨਾਂ ਨੇ ਕਿਸਾਨੀ ਜੀਵਨ ਨੂੰ ਸੰਬੋਧਨ ਕਰਦਿਆਂ ਲਾਈਨ ਲਿਖੀ ਆ, ਪੰਕਤੀ ਲਿਖੀ ਆ, ਮਨ ਹਾਲੀ ਕਿਰਸਾਣੀ ਕਰਨੀ, ਸ਼ਰਮ ਪਾਣੀ ਤਨ ਖੇਤ। ਕਿ ਉਹਨਾਂ ਨੇ ਐਗਜ਼ਾਮਪਲ ਦਿੱਤੀ ਹੈ ਜੀ ਇੱਕ ਹਾਲੀ ਦੀ, ਕਿਸਾਨ ਦੀ, ਖੇਤ ਦੀ। ਉਵੇਂ ਉਹਨਾਂ ਨੇ ਜਿਵੇਂ ਆਪਾਂ ਪਹਿਲੇ ਕਨਸੈਪਟ 'ਚ ਗੱਲ ਕੀਤੀ ਸੀ, ਬ੍ਰਹਮੰਡ ਦੀ ਗੱਲ ਕਰਦੇ ਹਾਂ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ, ਕਿ ਬ੍ਰਹਮੰਡ ਨੂੰ, ਸ੍ਰਿਸ਼ਟੀ ਨੂੰ ਤੇ ਦਿਮਾਗ ਨੂੰ, ਮਨ ਨੂੰ ਉਹਨਾਂ ਨੇ ਬਰਾਬਰ ਰੱਖ ਕੇ ਗੱਲ ਕੀਤੀ। ਜਿਵੇਂ ਬਾਹਰ ਖੇਤ 'ਚ ਕਿਸਾਨ ਕੰਮ ਕਰਦਾ, ਹਲ ਵਾਹੁੰਦਾ ਖੇਤ ਵਿੱਚ, ਐਵੇਂ ਉਹ ਕਹਿੰਦੇ ਮਾਈਂਡ ਵੀ ਸਾਡਾ ਇੱਦਾਂ ਹੀ ਆ, ਇਹਦੇ 'ਚ ਵੀ ਅਸੀਂ ਇੱਕ ਚੰਗੇ ਗੁਣਾਂ ਦੀ ਖੇਤੀ ਕਰਨੀ ਆ। ਇਸ ਤਰ੍ਹਾਂ ਕਿਰਤ ਦਾ ਜਿਹੜਾ ਕਨਸੈਪਟ ਆ ਬਹੁਤ ਵੱਡਾ, ਵੈਸੇ ਬਹੁਤ ਵਿਸ਼ਾਲ ਹੈ ਤੇ ਬਹੁਤ ਲੰਬੀ ਚੌੜੀ ਗੱਲ ਹੋ ਸਕਦੀ ਹੈ। ਗੁਰਬਾਣੀ ਦੇ ਵਿੱਚ, ਸਾਡੇ ਮਹਾਨ ਸਾਹਿਤ ਦੇ ਵਿੱਚ ਬਹੁਤ ਵਾਰ ਜਿਹੜੀ ਹੈ ਇਸ ਕਿਰਤ ਦੇ ਕਨਸੈਪਟ ਦੀ ਗੱਲ ਕੀਤੀ ਗਈ ਹੈ। ਇਸ ਕਰਕੇ ਇਸ ਮਹਾਨ ਰਚਨਾਵਾਂ ਦੇ ਵਿੱਚ, ਇਹਨਾਂ ਮਹਾਨ ਰਚਨਾਵਾਂ ਦੇ ਵਿੱਚ ਕਿਰਤ ਦੀ ਤੇ ਕਿਰਤੀਆਂ ਦੀ ਬਹੁਤ ਪ੍ਰਸ਼ੰਸਾ ਕੀਤੀ ਹੈ, ਬਹੁਤ ਕਦਰ ਕੀਤੀ ਹੈ। ਤੇ ਗੁਰੂ ਸਾਹਿਬਾਨ ਖੁਦ ਵੀ ਜਿਹੜੇ ਆ ਉਹ ਕਿਰਤੀ ਸੀ, ਕਿਰਤ ਨੂੰ ਮਹਾਨਤਾ ਦੇਣ ਵਾਲੇ ਸੀ। ਤਾਂ ਹੀ ਉਹਨਾਂ ਕਿਹਾ ਉਦਮ ਕਰਿੰਦਿਆਂ ਜੀਉ ਤੂੰ, ਕਮਾਵਦਿਆਂ ਸੁਖ ਭੁੰਚ। ਕਹਿੰਦੇ ਉਦਮ ਹਿੰਮਤ ਹਮੇਸ਼ਾ ਕਰਨੀ ਹੈ। ਉਮੀਦ ਹੈ ਤੁਹਾਨੂੰ ਇਹ ਵੀਡੀਓਜ਼ ਪਸੰਦ ਆ ਰਹੀਆਂ ਹੋਣਗੀਆਂ। ਜੇ ਤੁਹਾਨੂੰ ਵਧੀਆ ਲੱਗਦੀਆਂ ਤਾਂ ਕਿਰਪਾ ਕਰਕੇ ਇਹਨਾਂ ਨੂੰ ਸ਼ੇਅਰ ਕਰੋ ਤਾਂ ਕਿ ਆਪਾਂ ਹੋਰ ਬਹੁਤ ਸਾਰੇ ਕਨਸੈਪਟ ਹੈ, ਜਾਂ ਤੁਸੀਂ ਕਮੈਂਟ ਵਿੱਚ ਦੱਸ ਸਕਦੇ ਹੋ ਕਿ ਕਿਹੜੇ ਹੋਰ ਕਨਸੈਪਟ ਤੇ ਆਪਾਂ ਗੁਰਬਾਣੀ ਦੀ ਉਦਾਹਰਣ ਲੈ ਕੇ ਗੁਰਬਾਣੀ ਦੇ ਰਾਹੀਂ ਆਪਾਂ ਗੱਲ ਕਰ ਸਕਦੇ ਹਾਂ, ਇਸ ਮਹਾਨ ਸਾਹਿਤ 'ਚੋਂ ਗੱਲ ਕਰ ਸਕਦੇ ਹਾਂ। ਹੋਰ ਬਹੁਤ ਸਾਰਾ ਸਾਹਿਤ ਹੈ, ਕਿਉਂਕਿ ਜਦੋਂ ਅਸੀਂ ਸ਼ਬਦ ਗੁਰੂ ਦੀ ਗੱਲ ਕਰਦੇ ਹਾਂ ਸਾਨੂੰ ਸਿਰਫ ਇੱਕ ਜਗ੍ਹਾ ਤੇ ਸੀਮਤ ਨਹੀਂ ਰੱਖਿਆ ਉਹਨਾਂ ਨੇ। ਜਦੋਂ ਆਪਾਂ ਇਹ ਲਾਈਨ ਪੜ੍ਹਦੇ ਹਾਂ ਨਾ, ਸ਼ਬਦ ਗੁਰੂ ਸੁਰਤ ਧੁਨ ਚੇਲਾ, ਕਿ ਸ਼ਬਦ ਗੁਰੂ ਹੈ, ਸ਼ਬਦ ਜਿਹੜਾ ਹੈ ਉਹ ਗਿਆਨ ਹੈ, ਉਹ ਕਿਤੋਂ ਵੀ ਲਿਆ ਜਾ ਸਕਦਾ ਹੈ, ਉਹ ਗੁਰਬਾਣੀ ਚੋਂ ਵੀ ਹੈ, ਬਹੁਤ ਸਾਰਾ ਹੋਰ ਵੀ ਸਾਹਿਤ ਹੈ। ਕਿੰਨਾ ਚੰਗਾ ਸਾਹਿਤ, ਚੰਗੀਆਂ ਕਿਤਾਬਾਂ ਲਾਇਬ੍ਰੇਰੀਆਂ ਵਿੱਚ ਪਈਆਂ ਨੇ ਜਿਨ੍ਹਾਂ ਨੂੰ ਪੜ੍ਹਨ ਦੀ ਜ਼ਰੂਰਤ ਹੈ, ਸਾਨੂੰ ਪੜ੍ਹਨ ਦੀ ਆਦਤ ਪਾਉਣੀ ਚਾਹੀਦੀ ਹੈ। ਧੰਨਵਾਦ ਦੋਸਤੋ, ਅਗਰ ਵੀਡੀਓ ਵਧੀਆ ਲੱਗਣ ਤਾਂ ਸ਼ੇਅਰ ਕਰ ਦਿਓ ਜੀ।